ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫੇਰ Wattan Di Mitti NEWS CHANNEL ਦੇ ਨਾਲ, ਕੈਮਰਾਮੈਨ ਹਰਿੰਦਰ ਸਿੰਘ ਦੇ ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਵੇਰਕਾ ਚੌਂਕੀ ਵਾਲੀ ਗਲੀ ਦੇ ਅਹ, ਕੋਲ। ਉੱਤੇ ਤੁਹਾਨੂੰ ਮੈਂ ਲਾਈਵ ਦਿਖਾ ਰਿਹਾ ਹਾਂ ਜਿਹੜਾ ਗੰਦਗੀ ਨਾਲ ਬਹੁਤ ਬੁਰਾ ਹਾਲ ਹੈ। ਮੈਂ ਪ੍ਰਸ਼ਾਸਨ ਦਾ ਧਿਆਨ ਦਿਵਾਉਣਾ ਚਾਹੁੰਦਾ ਵਾਂ ਕਿ ਇਹ ਜਿਹੜੀਆਂ ਗਤੀਵਿਧੀਆਂ ਹਨ, ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਇਹ ਜਿਹੜਾ ਕੂੜਾ ਇੱਥੇ ਢੇਰ ਲੱਗਾ ਹੋਇਆ, ਇਸ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ। ਇਹ ਇੱਕ ਪਾਸੇ ਤਾਂ ਅਸੀਂ ਏਡੇ ਵੱਡੇ ਵੱਡੇ ਕੰਮ ਕਰ ਰਹੇ ਹਾਂ ਕਿ ਅਸੀਂ ਡਿਸਪੈਂਸਰੀਆਂ ਅਵੇਲੇਬਲ ਕਰਾਈਆਂ, ਪਰ ਦੂਜੇ ਪਾਸੇ ਅਸੀਂ ਪੇਸ਼ੈਂਟ ਵੀ ਉਹਦੇ ਲਈ ਆਪ ਹੀ ਤਿਆਰ ਕਰ ਰਹੇ ਹਾਂ। ਸਾਡੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਇਹਨਾਂ ਗਤੀਵਿਧੀਆਂ ਵੱਲ। ਅੱਜ ਅਸੀਂ ਚੌਂਕੀ ਵਾਲੇ ਬਾਜ਼ਾਰ ਆਏ ਹਾਂ, ਉੱਥੇ ਜਿਹੜਾ ਕੂੜੇ ਦਾ ਢੇਰ ਲੱਗਾ, ਉੱਥੋਂ ਬੱਚਾ ਬੱਚੇ ਜਿਹੜੇ ਰੋਜ਼ ਲੰਘ ਕੇ ਜਾਂਦੇ ਹਨ ਸਕੂਲ 'ਚ, ਉਹਨਾਂ ਤੇ ਇਹ ਬਿਮਾਰੀ ਅਸਰ, ਕੋਈ ਬਿਮਾਰੀ ਅਸਰ ਕਰ ਸਕਦੀ ਹੈ ਇਹਦੇ ਗੰਦੇ ਪੋਲਿਊਸ਼ਨ ਦੇ ਨਾਲ, ਗੰਦ ਦੇ ਨਾਲ। ਤਾਂ ਅੱਗੇ ਗਰਮੀਆਂ ਦਾ ਸੀਜ਼ਨ ਜੋ ਹੈ ਉਹ ਆ ਰਿਹਾ ਹੈ। ਗਰਮੀਆਂ 'ਚ ਇਹ ਬਿਮਾਰੀਆਂ ਬਹੁਤ ਛੇਤੀ ਫੈਲਦੀਆਂ ਹਨ। ਇਹ ਗੰਦਗੀ ਨੂੰ ਦੂਰ ਕੀਤਾ ਜਾਏ। ਪ੍ਰਸ਼ਾਸਨ ਨੂੰ ਮੇਰੇ ਵੱਲੋਂ ਗੁਹਾਰ ਕੀਤੀ ਜਾਂਦੀ ਹੈ ਕਿ ਇਹ ਗੰਦਗੀ ਔਰ ਇਹ ਜਿਹੜੀ ਬੱਤੀ ਹੈ, ਜਿਹੜੀ ਸਿਰਫ ਤਿੰਨ ਸੌ ਯੂਨਿਟ ਬੱਤੀ ਫ੍ਰੀ ਦੇਣ ਨਾਲ ਸਾਰੀਆਂ ਸਮ- ਸਮੱਸਿਆਵਾਂ ਹੱਲ ਨਹੀਂ ਹੋ ਜਾਂਦੀਆਂ। ਇਹ ਗੰਦਗੀ ਹੈ, ਸੜਕ ਜਿਹੜੀ ਇੱਕ ਟੁੱਟੀ ਪਈ ਹੈ ਵੇਰਕਾ ਪਲਾਂਟ ਦੇ ਸਾਹਮਣੇ, ਤਿੰਨ ਮਹੀਨੇ ਹੋ ਗਏ। ਮੈਂ ਇਹਦੀ ਪਹਿਲੇ ਵੀ ਵੀਡੀਓ ਪਾਈ ਸੀ, ਕੋਈ ਕਾਰਵਾਈ ਨਹੀਂ ਹੋਈ। ਆਉਣ ਵਾਲੇ ਲੋਕ ਸਭਾ ਚੋਣ ਚੋਣ ਹੋਈ ਹਲਕਾ ਚ ਵਿੱਚ ਦੇ ਚੋਣਾਂ ਵਿੱਚ ਤੁਹਾਨੂੰ ਜਿਹੜਾ ਇਸ ਦਾ ਬਹੁਤ ਬੈਡ ਰਿਜ਼ਲਟ ਸਾਹਮਣੇ ਆ ਸਕਦਾ ਹੈ, ਜੇ ਤੁਸੀਂ ਇਹਨਾਂ ਗਤੀਵਿਧੀਆਂ ਵੱਲ ਧਿਆਨ ਨਾ ਦਿੱਤਾ। ਮੇਰੀ ਇਹ ਵੀਡੀਓ ਐਂਡ ਤੱਕ ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਚੈਨਲ Wattan Di Mitti NEWS CHANNEL। ਬੰਦ ਕਰ ਦਿਓ। ਇਹ ਦੇਖੋ ਜੀ, ਇਹ ਵੇਰਕਾ ਫਾਟਕ ਦੇ ਕੋਲ ਲੱਗਾ ਕੂੜੇ ਦਾ ਢੇਰ ਹੈ, ਜਿੱਥੇ ਕਾਫੀ ਦੇਰ ਤੋਂ ਜਿਹੜੀ ਵੀ ਟਰਾਲੀ ਉਸ ਨੂੰ ਚੁੱਕਣ ਲਈ ਆਉਂਦੀ ਹੈ, ਉਹ ਹਾਜ਼ਰ ਨਹੀਂ ਹੋਈ। ਇਸ ਦੇ ਨਾਲ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ ਹਨ। ਇਹ ਚੌਂਕੀ ਵਾਲੀ ਗਲੀ ਵੇਰਕਾ, ਉਹਦੇ ਸਾਹਮਣੇ ਦਾ ਸੀਨ ਹੈ ਜੀ। ਇਹ ਦੇਖੋ ਕੂੜੇ ਦਾ ਢੇਰ। ਇੱਥੋਂ ਰੋਜ਼ ਬੱਚੇ ਸਕੂਲ ਜਾਂਦੇ ਹਨ ਲੰਘ ਕੇ ਆਪਣੇ ਆਟੋ 'ਚ, ਸਕੂਲ ਵੈਨ 'ਚ ਬੈਠਣ ਲਈ। ਕੀ ਅਸਰ ਪਏਗਾ ਉਹਦਾ? ਬਿਮਾਰੀ ਕਿੰਨੀ ਫੈਲੇਗੀ? ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਹਾਂ ਕਿ ਇਹ ਕੀ ਚੱਲ ਰਿਹਾ ਹੈ, ਇਹਨਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ? ਚੌਕੀ ਵਾਲੀ ਗਲੀ ਵੇਰਕਾ, ਇਹ ਲਾਗੇ ਮੰਦਰ ਹੈ ਔਰ ਇਹ ਬਾਹਰ ਜਿਹੜਾ ਕੂੜੇ ਦਾ ਢੇਰ ਲੱਗਾ ਹੈ, ਜਿਸ ਨੂੰ ਕੋਈ ਟਰਾਲੀ ਕੋਈ ਕਾਫੀ ਦੇਰ ਤੋਂ ਕੋਈ ਵੀ ਚੁੱਕਣ ਲਈ ਨਹੀਂ ਆ ਰਿਹਾ। ਮੈਂ ਆਪਣੀ ਇਸ ਵੀਡੀਓ ਰਾਹੀਂ ਮੰਗ ਕਰਦਾ ਹਾਂ ਪ੍ਰਸ਼ਾਸਨ ਨੂੰ ਕਿ ਇਹ ਕੀ ਚੱਲ ਰਿਹਾ ਹੈ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਹ ਕੂੜੇ ਦੇ ਢੇਰ, ਗੰਦਗੀ ਫੈਲ ਰਹੀ ਹੈ।
ਇਲਾਕੇ ਦੇ ਵਿੱਚ ਇਸ ਤਰ੍ਹਾਂ ਗੰਦਗੀ ਫੈਲ ਰਹੀ ਆ, ਉਹ ਉੱਥੋਂ ਦੇ ਇਲਾਕੇ ਦੇ ਰਹਿੰਦੇ ਕੁਝ ਵਸਨੀਕਾਂ ਨਾਲ ਅਸੀਂ ਇਸ ਬਾਰੇ ਕੁਝ ਬਾਤਚੀਤ ਕਰੀਏ। ਸਤਿ ਸ਼੍ਰੀ ਅਕਾਲ ਸਰਦਾਰ ਜੀ, ਆਪ ਜੀ ਦਾ ਸ਼ੁਭ ਨਾਮ?
ਹਰਭਜਨ ਸਿੰਘ।
ਆ ਕਿੱਥੇ ਰਹਿੰਦੇ ਹੋ ਤੁਸੀਂ ਅੱਜ ਸ਼ੁਰੂ ਤੋਂ ਇਸ ਇਲਾਕੇ 'ਚ?
ਆਪਣਾ ਚੌਂਕੀ ਵਾਲੀ ਗਲੀ ਦੀ ਆ।
ਚੌਂਕੀ ਵਾਲੀ ਗਲੀ।
ਹਾਂਜੀ।
ਤੇ ਇਹ ਗੰਦਗੀ ਦੇ ਢੇਰ ਇੱਥੇ ਕਦੋਂ ਤੋਂ ਲੱਗੇ ਹੋਏ ਹਨ?
ਇਹ ਕਮ ਸੇ ਕਮ ਇਹ ਹਫ਼ਤਾ ਹੋ ਗਿਆ, ਗੱਡੀ ਆ ਨਹੀਂ ਰਹੀ।
ਗੱਡੀ ਨਹੀਂ ਆ ਰਹੀ, ਤੇ ਉਹਦੇ ਨਾਲ ਕੋਈ ਤੁਹਾਡੀ ਡੇਲੀ ਲਾਈਫ?
ਹਾਂਜੀ। ਇਹਦੇ ਇੰਨੇ ਇੰਨਾ ਬੁਰਾ ਹਾਲ ਹੈ, ਇੱਥੇ ਖਲੋਤਾ ਨਹੀਂ ਆਉਂਦਾ। ਬੱਚੇ ਸਕੂਲ ਤੋਂ ਆਉਂਦੇ ਆ ਤੇ ਜਨਾਨੀਆਂ ਮੂੰਹ ਬੰਨ੍ਹ ਕੇ ਬੱਚਿਆਂ ਨੂੰ ਲੈਣ ਆਉਂਦੀਆਂ। ਇੰਨਾ ਬਹੁਤ ਬੁਰਾ ਹਾਲ ਹੈ, ਬਿਮਾਰੀ ਦਾ ਘਰ ਹੈ ਮੇਰਾ।
ਇੰਨਾ ਬੁਰਾ ਹਾਲ ਚੱਲ ਰਿਹਾ ਹੈ, ਇਸ ਦਾ ਬਹੁਤ ਬੁਰਾ ਅਸਰ ਪੈ ਰਿਹਾ ਹੈ। ਕੋਈ ਵੀ ਬਿਮਾਰੀ ਰੂਪ ਲੈ ਸਕਦੀ ਹੈ। ਤੇ ਜਿਸ ਤਰ੍ਹਾਂ ਤੇ ਗੰਦਗੀ ਪਈ ਹੋਈ ਹੈ ਪੰਦਰਾਂ ਦਿਨਾਂ ਤੋਂ, ਅੱਠ ਦੇ ਅੱਠ ਦਸ ਦਿਨਾਂ ਤੋਂ ਜਿਹੜੀ ਹੈ ਕੂੜੇ ਵਾਲੀ ਟਰਾਲੀ ਕੂੜਾ ਚੁੱਕਣ ਨਹੀਂ ਆਈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਇਹ ਜਦੋਂ ਪ੍ਰਸ਼ਾਸਨ ਦਾ ਕੇਅਰ ਕਰੇ ਇਹਨੂੰ, ਇਹਨੂੰ ਚੁਕਾਓ, ਗੱਡੀਆਂ ਭੇਜ ਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਬੱਚੇ ਰੋਜ਼ ਇੱਥੋਂ ਲੰਘ ਕੇ ਗਲੀ ਦੇ ਵਿੱਚ ਸਕੂਲ ਦੇ ਆਟੋ ਵਿੱਚ ਬੈਠ ਕੇ ਜਾਂਦੇ ਹਨ ਔਰ ਇਹ ਗੰਦਗੀ ਦੇ ਢੇਰ ਦਾ ਉਹਨਾਂ ਤੇ ਕੀ ਅਸਰ ਪਏਗਾ? ਇਹ ਪਿਆਰੇ ਪਿਆਰੇ ਫੁੱਲ ਜਿਹੜੇ ਸਕੂਲਾਂ 'ਚ ਜਾਂਦੇ ਹਨ, ਇਹ ਜਿਹੜੇ ਗੰਦਗੀ ਦੇ ਢੇਰ ਲੱਗੇ ਹੋਏ ਹਨ ਇੱਥੇ, ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਹਾਂ ਕਿ ਇਹ ਕੀ ਚੱਲ ਰਿਹਾ ਹੈ? ਇਹ ਕੂੜੇ ਦੇ ਢੇਰ ਇੱਥੇ ਕਿਉਂ ਨਹੀਂ ਚੁੱਕੇ ਜਾ ਰਹੇ? ਜਿਹੜੀਆਂ ਟਰਾਲੀਆਂ ਇੱਥੇ ਆਉਂਦੀਆਂ ਸੀ ਰੈਗੂਲਰ, ਉਹ ਬੰਦ ਕਿਉਂ ਪਈਆਂ ਹਨ? ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ।
ਗੱਲ ਜੀ।
ਵੀਰ ਜੀ, ਮੈਂ Wattan Di Mitti NEWS CHANNEL ਵੱਲੋਂ ਆਪ ਜੀ ਦਾ ਸਵਾਗਤ ਕਰਦਾ ਹਾਂ।
ਹਾਂਜੀ
ਵੀਰ ਜੀ, ਆਪ ਇੱਥੇ ਦੁਕਾਨਦਾਰ ਹੋ, ਹੈ ਤੁਹਾਡੇ ਲਾਗੇ ਜਿਹੜੇ ਕੂੜੀ ਦੇ ਕੂੜੇ ਦੇ ਢੇਰ ਲੱਗੇ ਹੋਏ ਹਨ, ਇਹਨਾਂ ਨਾਲ ਤੁਹਾਡੀ ਡੇਲੀ ਲਾਈਫ ਦਾ ਕੀ ਫਰਕ ਪੈ ਰਿਹਾ?
ਭਾਜੀ, ਇਹ ਨਾ ਇਹ ਹਫਤਾ ਹੋ ਗਿਆ ਗੱਡੀ ਨਹੀਂ ਜੇ ਆਉਣ ਡਈ। ਜਦੋਂ ਹਾਂਜੀ ਨਹੀਂ ਆਉਂਦੀ, ਤੇ ਜਦੋਂ ਹਵਾ ਵਗਦੀ ਆ ਉਦੋਂ ਹਵਾ ਦੇ ਨਾਲ ਸਮੈਲ ਇੰਨੀ ਕੁ ਆਉਂਦੀ ਆ ਨਾ, ਗਾਹਕ ਪਰੇਸ਼ਾਨ ਹੁੰਦੇ ਆ, ਸਾਨੂੰ ਨੱਕ ਢੱਕ ਕੇ ਬਹਿਣਾ ਪੈਂਦਾ।
ਕੂੜੇ ਵਾਲੀ ਗੱਡੀ ਨਹੀਂ ਆ ਰਹੀ ਜਿਹੜੀ ਇਹਨੂੰ ਚੁੱਕਣ ਆਉਂਦੀ ਹੈ।
ਸਾਡੀ ਦੁਕਾਨਦਾਰੀ 'ਚ ਬਹੁਤ ਫਰਕ ਪੈਂਦਾ ਵਾ ਜੀ। ਇਹ ਪ੍ਰਸ਼ਾਸਨ ਨੂੰ ਬੇਨਤੀ ਆ ਜੀ, ਇਹਨੂੰ ਸਾਫ਼ ਕੀਤਾ ਜਾਵੇ, ਹਰ ਰੋਜ਼ ਗੱਡੀ ਆਵੇ, ਚੁੱਕ ਕੇ ਲੈ ਜੇ। ਇਹੋ ਅਹ, ਮੰਗ ਕਰਦੇ ਹਾਂ ਜੀ ਆਪਾਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸਕੂਲ ਜਾਣ ਵਾਲੇ ਬੱਚੇ, ਇਹਨਾਂ ਨੂੰ ਇਹ ਕੂੜੇ ਦੀ ਜਿਹੜੀ ਬਦਬੂ ਹੈ ਬਹੁਤ ਨੁਕਸਾਨਮੰਦ ਹੈ। ਪ੍ਰਸ਼ਾਸਨ ਨੂੰ ਮੰਗ ਕੀਤੀ ਜਾਂਦੀ ਹੈ। ਹੈਲੋ, ਹਾਂਜੀ, ਇੱਕ ਮਿੰਟ ਅੰਕਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ?
ਹਾਂਜੀ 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 ਸਰ, ਬਸ ਠੀਕ, ਵਧੀਆ।
ਕੀ ਆਪਣਾ ਸ਼ੁਭ ਨਾਮ?
ਬੂਟਾ ਰਾਮ ਜੀ।
ਬੂਟਾ ਰਾਮ ਜੀ, ਅਸੀਂ ਆਮ ਆਦਮੀ ਪਾਰਟੀ ਦੇ ਮੈਂਬਰ ਹਾਂ।
ਹਾਂਜੀ ਹਾਂਜੀ।
ਬੂਟਾ ਰਾਮ ਜੀ, ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ, ਇਹ ਸਾਹਮਣੇ ਇਹ ਗੰਦਗੀ ਦੇ ਢੇਰ ਹੈ, ਕੀ ਹੈ?
ਇਹ ਵੇਖੋ ਜੀ, ਇਹ ਚੋਣ ਪ੍ਰਚਾਰ ਲੱਗਾ। ਕੱਲ ਵੀ ਆ ਮੇਰੀਆਂ ਫੋਟੋ ਦੇਖੋ, ਮੈਂ ਖਿੱਚ ਕੇ ਲਿਆਂਦੀਆਂ ਵੀ ਆ ਕਿਉਂ ਨਹੀਂ ਚੁੱਕਦੇ ਪਏ ਠੇਕੇਦਾਰ ਠੇਕਾ ਲੈ ਕੇ।
ਉਹ ਸਾਹਮਣੇ ਕੂੜੇ ਦਾ ਢੇਰ ਲੱਗਾ ਹੈ ਜਿਹੜਾ ਕਿ ਉਸ ਨੂੰ ਪੰਦਰਾਂ ਦਿਨ ਤੋਂ ਕੋਈ ਚੁੱਕ ਕੇ ਨਹੀਂ ਲੈ ਕੇ ਗਿਆ।
ਇਹ ਜਾਣ ਬੁੱਝ ਕੇ ਕਰ ਰਹੇ ਆ ਪਾਰਟੀ ਨੂੰ।
ਪ੍ਰਸ਼ਾਸਨ ਨੇ ਕੀ ਕਰ ਰਿਹਾ ਹੈ?
ਪ੍ਰਸ਼ਾਸਨ ਇਹ ਸਭ ਕੁਝ ਕੰਮ ਹੋ ਰਿਹਾ, ਇਹੋ ਜੀ ਕੋਈ ਗੱਲ ਨਹੀਂ, ਕੋਈ ਇਹੋ ਜਿਹੀ ਚਿੰਤਾ ਵਾਲੀ ਗੱਲ ਨਹੀਂ ਆ। ਆ ਜਿੰਨੇ ਵੀ ਹੈਗੇ ਨੇ, ਇਹਨਾਂ ਨੂੰ ਕੱਲ ਵੀ ਚੇਚਿਤ ਕੀਤਾ, ਆ ਬਾਜ਼ਾਰ 'ਚ ਵੀ ਗਰਮੀ ਦਾ ਵੱਜਣ ਡਿਆ, ਆਹ ਦੇਖੋ ਸਾਰੇ ਹੀ।
ਸਰ, ਝਾੜੂ ਵੱਜ ਰਿਹਾ, ਮੈਂ ਤੁਹਾਡੀ ਗੱਲ ਠੀਕ ਹੈ, ਪਰ ਜਿਹੜੇ ਇਹ ਕੂੜੇ ਦੇ ਢੇਰ ਹੈ ਇਹਨਾਂ ਨੂੰ ਕੌਣ ਚੁੱਕੇਗਾ?
ਹਾਂ ਹਾਂਜੀ ਹਾਂਜੀ। ਮੈਂ ਜੀ, ਅਸੀਂ ਚੁੱਕਾਂਗੇ, ਸਾਡੀ ਸਾ- ਸਾਡੀ ਜ਼ਿੰਮੇਵਾਰੀ ਆ।
ਇਹਦਾ ਕੌਣ ਜ਼ਿੰਮੇਵਾਰ ਹੈ?
ਕੱਲ ਤੋਂ ਜਾ ਕੇ ਦੇਖੋ, ਜੇਸੀਬੀ ਲੱਗੀ ਆ, ਕੂੜਿਆਂ ਦਾ ਵੀ ਸਾਰੇ ਇਹ ਇਹ ਸ਼ੁਰੂਆਤ ਹੋ ਗਈ ਆ। ਜਿੰਨਾ ਚਿਰ ਸਾਡੇ ਧਿਆਨ 'ਚ, ਕਿਉਂ ਹੁਣ ਵੋਟਾਂ ਦਾ ਦਿਨ ਹੈ, ਸਾਨੂੰ ਭੱਜ ਭੱਜਣਾ ਸਪੀਤੀ ਆ, ਉਹ ਨਗੇਲੀ ਥੋੜੀ ਜਿਹੀ ਕਰ ਰਹੇ ਆ। ਹੁਣ ਗਾਂਹ ਤੋਂ ਇਹ ਇਹਨਾਂ ਨੂੰ ਕਚਾਈ ਹੋ ਗਈ ਆ। ਇਹ ਹੁਣ ਵੀ ਚੱਲਿਆ ਮੈਂ ਮੰਤਰੀ ਸਾਹਿਬ ਕੋਲੋਂ।
ਠੀਕ ਠੀਕ ਹੈ, ਤੁਹਾਡੇ ਪ੍ਰੋਤਸਾਹਨ ਨਾਲ ਅਸੀਂ ਰੁਕ ਜਾਂਦੇ ਹਾਂ, ਅਸੀਂ ਵੇਟ ਕਰਦੇ ਹਾਂ ਕਿ ਕਾਰਵਾਈ ਪਏਗੀ।
ਹਾਂਜੀ, ਬਿਲਕੁਲ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਆਪ ਜੀ ਦਾ ਸ਼ੁਭ ਨਾਮ?
ਰਕੇਸ਼ ਸ਼ਰਮਾ। ਰਕੇਸ਼ ਸ਼ਰਮਾ।
ਰਕੇਸ਼ ਸ਼ਰਮਾ ਜੀ, ਮੈਂ Wattan Di Mitti NEWS CHANNEL ਵੱਲੋਂ ਆਪ ਜੀ ਦਾ ਸਵਾਗਤ ਕਰਦਾ ਹਾਂ। ਇਹ ਤੁਹਾਡੇ ਲਾਗੇ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਹਨ, ਇਹਨਾਂ ਦਾ ਤੁਹਾਡੀ ਡੇਲੀ ਲਾਈਫ ਤੇ ਕੋਈ ਅਸਰ ਪੈਂਦਾ ਹੈ? ਤੁਸੀਂ ਦੁਕਾਨਦਾਰੀ ਕਰਦੇ ਹੋ ਇੱਥੇ ਲਾਗੇ।
ਇਹ ਭਾਜੀ ਬੜੀ ਗੰਦਗੀ ਆ ਤੇ ਬੜਾ ਬੋ ਬਾਹ ਵੀ ਬੜੀ ਆਉਂਦੀ, ਨਾਲੇ ਲੋਕੀ ਨਾ ਚਿਕਨ ਚੁਕਣ ਕੂੜਾ ਕਾੜਾ ਬੜਾ ਕੁਛ ਸੁੱਟਦੇ ਆ, ਤੇ ਜਿਹੜੇ ਲਾਗੇ ਖਲੋਂਦੇ ਨਾ ਸਾਰੇ ਮੂੰਹ ਬੰਨ ਕੇ ਲੰਘ ਕੇ ਜਾਂਦੇ ਆ ਕਿ ਬੋ ਬੜੀ ਆਉਂਦੀ ਹੈ। ਤੇ ਉਹ
ਤੁਹਾਡੇ ਕੋਲ ਗਾਹਕ ਵੀ ਆਂਦਾ ਹੈ ਤੇ ਉਹਨੂੰ ਮੂੰਹ ਬੰਨ ਕੇ ਖਲੋਣਾ ਪੈਂਦਾ ਹੈ?
ਹਾਂ ਹਾਂਜੀ, ਸਹੀ ਗੱਲ ਆ।
ਤੇ ਇਸ ਦਾ ਤੁਹਾਡੀ ਡੇਲੀ ਲਾਈਫ ਤੇ ਇਹ ਅਸਰ ਪੈ ਰਿਹਾ ਕਿ ਇਸ ਨਾਲ ਬਿਮਾਰੀਆਂ ਪੈਦਾ ਹੁੰਦੀਆਂ ਪਈਆਂ?
ਆਹ ਬਿਮਾਰੀਆਂ, ਹੁਣ ਗਰਮੀਆਂ ਆ ਗਈਆਂ, ਮੱਛਰ, ਡੇਂਗੂ, ਬਾਅਦ ਜਾ ਕੇ ਡਾਕਟਰਾਂ ਨੂੰ ਪੈਸੇ ਦੇਣੇ ਉਹਨਾਂ ਨੇ। ਤੇ ਵੇਖੋ ਸਹੀ, ਇੱਕ ਵਾਰੀ ਝਾਤੀ ਤੇ ਮਰਵਾਓ ਹਾਂ, ਕੂੜਾ ਕਿੰਨਾ ਖਿਲ ਖਿਲਰਿਆ ਹੋਇਆ ਸਾਰਾ।
ਮੈਂ ਆਪਣੀ ਇਸ ਵੀਡੀਓ ਰਾਹੀਂ ਜਿਹੜਾ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ ਹਾਂ, ਜੋ ਵੀ ਪ੍ਰਸ਼ਾਸਨ ਇਸ ਦਾ ਇਸ ਲਈ ਉਹ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਦੂਸਰੇ ਪਾਸੇ ਤਾਂ ਐਡੇ ਐਡੇ ਵੱਡੇ ਵਾਅਦੇ ਕੀਤੇ ਸਨ। ਇਹ ਆਮ ਆਦਮੀ ਜਿਹੜਾ ਤੁਹਾਨੂੰ ਗੁਹਾਰ ਲਗਾਉਂਦਾ ਪਿਆ ਹੈ ਕਿ ਇਹ ਟੁੱਟੀਆਂ ਸੜਕਾਂ, ਕੂੜਾ ਔਰ ਲਾਈਟਾਂ ਜਿਹੜੀਆਂ ਬਿਲਕੁਲ ਖਰਾਬ ਚੱਲ ਰਹੀਆਂ ਹਨ, ਇਹਨਾਂ ਵਿੱਚ ਸੁਧਾਰ ਕੀਤਾ ਜਾਏ ਜੇ ਆਉਣ ਵਾਲੇ ਲੋਕ ਸਭਾ ਹਲਕੇ ਦੇ ਇਲੈਕਸ਼ਨਾਂ ਦੇ ਵਿੱਚ ਕੋਈ ਫਾਇਦਾ ਲੈਣਾ ਹੈ ਆਮ ਆਦਮੀ ਪਾਰਟੀ ਨੇ, ਤੇ ਨਹੀਂ ਤਾਂ ਬਹੁਤ ਤਗੜਾ ਧੱਕਾ ਲੱਗ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।